ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਇਆ ਦੀਪ ਮਥਾੜੂ, ਵੱਡਾ ਕੰਜਰ। ਤੇ ਮੈਂ ਨਾ ਥੰਬਨੇਲ ਦੇਖ ਕੇ ਮੈਂ ਡਰ ਗਈ ਤੇ ਮੈਂ ਇਹਦੀ ਵੀਡੀਓ ਦੇਖਣ ਚਲੇ ਗਈ ਸਾਰੀ। ਹੈਂ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ। ਤੇ ਤੁਸੀਂ ਵੀ ਦੇਖਿਓ ਵੀਡੀਓ, ਥੰਬਨੇਲ ਪਹਿਲਾਂ ਦੇਖਿਓ ਵੀ ਕਿਹੜਾ ਲਾਇਆ ਇਹਨੇ, ਤੇ ਫਿਰ ਤੁਸੀਂ ਇਹਦੀ ਵੀਡੀਓ ਦੇਖਿਓ। ਫਿਰ ਇਹਦੀ ਕੁੱਤੇ ਖਾਣੀ ਕਰਦੇ ਹਰਾਮ ਦੇ ਦੀ, ਕੀ ਗੰਦ ਪਾਇਆ ਆ, ਹੈ ਨਾ। ਘਰ ਵਾਲੀ ਛੱਡ ਕੇ ਚਲ ਗਈ, ਇਸ ਬੰਦੇ ਨੂੰ ਭੋਰਾ ਫਿਕਰ ਨਹੀਂ ਵੀ ਮੇਰੀ ਘਰ ਵਾਲੀ ਗਈ ਹੈ ਜਾਂ ਕਿੱਦਾਂ, ਵੀ ਇਹ ਕੁੜੀ ਮੇਰਾ ਨਿਆਣਾ ਮੇਰੇ ਕੋਲ ਹੈ ਨਹੀਂ। ਹੈ ਨਹੀਂ ਸ਼ਰਮ ਇਹਨਾਂ ਨੂੰ? ਇਹ ਸਾਰਾ ਕੁਛ ਪੈਸਾ ਹੀ ਹੋ ਗਿਆ ਇਹਨਾਂ ਲਈ, ਹੈ ਨਾ, ਵੱਡੇ ਕੰਜਰਾਂ ਲਈ। ਦੱਸੋ, ਉਹ ਜਦੋਂ ਦੂਜੇ ਦਿਨ ਦੇਖਦੀ ਪੇਕੇ ਵੀ, ਜਦੋਂ ਦੇਖੋ ਪੇਕੇ ਆ। ਦੇਖਿਓ ਇਹਦੀ ਵੀਡੀਓ ਦੇਖਿਓ ਹੁਣ।
ਕਿਆ ਪਤਾ ਨਹੀਂ ਅੱਗੇ ਲਾਉਂਦਾ ਤਾਂ ਪਾਟਣ ਦੇ। ਖੋਲ ਦੇ ਭਰਾਵਾ, ਖੋਲ ਦੇ। ਚਲਾਓ ਜੀ ਆਇਆਂ। ਮਸਾ ਲੈ ਵੀ ਚੱਲੇ ਆ ਮੈਂ ਤੇ ਅਸੀਂ ਕੰਧ ਸਾਹਿਬ ਮੱਥਾ ਟੇਕਣ ਵਾਸਤੇ। ਜਾਂਦੇ ਜਾਂਦੇ ਇਹ ਆ ਗਏ ਆਪਾਂ ਲਵ ਚੌਂਕ, ਗੋਲੀ ਵਾਲਾ ਬੱਤਾ। ਇਹ ਪਾਪਾ ਬੀੜੀ ਪੀਂਦੇ ਸੀ, ਬੀੜੀ ਵਾਲਾ ਬੱਤਾ, ਆਹ ਬੀੜੀ ਵਾਲਾ ਬੱਤਾ।
ਜਾਂਦੇ ਜਾਂਦੇ।
ਅੱਜ ਅੱਜ ਬਾਤ ਨਹੀਂ ਯਾਰ, ਬੜਾ ਰਸਤਾ ਘਟਿਆ।
ਅੱਜ ਮੰਗਲਵਾਰ, ਅੱਜ ਪੰਜਾਬ ਦਾ ਮੈਚ ਵੀ।
ਆਹੋ, ਅੱਜ ਪੰਜਾਬ ਦਾ ਮੈਚ।
ਦੇਖ ਲਓ ਗਾਇਸ, ਹੈ ਨਾ, ਭੋਰਾ ਫਿਕਰ ਨਹੀਂ ਇਹਨੂੰ ਹੈਗਾ ਵੀ ਮੇਰਾ ਟੱਬਰ ਜਿੱਦਾਂ ਖਰਾਬ ਹੁੰਦਾ ਆ ਜਾਂ ਮੇਰਾ ਘਰ ਟੁੱਟਦਾ ਆ। ਨਹੀਂ, ਜੇ ਤੂੰ ਆਹ ਹੀ ਚੱਜ ਕਰਨੇ ਸੀ, ਤੂੰ ਵਿਆਹ ਕਾਹਤੇ ਕੀਤਾ ਸੀ, ਕਰਾਇਆ ਸੀ? ਮੈਂ ਉਹਨੂੰ ਵੀ ਕਹਿੰਦੀ ਆ, ਮੈਂ ਸੁੱਡਲ ਨੂੰ ਵੀ ਕਹਿੰਦੀ, ਇਹਦੀ ਘਰ ਵਾਲੀ ਨੂੰ ਵੀ, ਵੇ ਤੈਨੂੰ ਪਹਿਲਾਂ ਨਹੀਂ ਸੀ ਪਤਾ ਵੀ ਇਹ ਆਹ ਹੀ ਕੰਜਰ ਪੋ ਕਰੂਗਾ? ਤਾਂ ਹੁਣ ਤੂੰ ਹਰ ਦੂਜੇ ਦਿਨ ਚੱਕਦੀ ਝੋਲਾ ਚੱਲ ਜਾਂਦੀ, ਚੱਕਦੀ ਝੋਲਾ ਚੱਲ ਜਾਂਦੀ ਆ, ਹੈਂ, ਹਰ ਦੂਜੇ ਦਿਨ ਉੱਥੇ ਹੁੰਨੀ, ਪੇਕਿਆਂ ਦੇ ਹੁੰਨੀ ਆ। ਤੇ ਆਹ ਦੇਖ ਲਓ ਹੁਣ ਆਹ ਇੱਕ ਨਵਾਂ ਮੁੰਡਾ ਨਾਲ ਲਾ ਲਿਆ ਆ। ਹੂੰ ਪਹਿਲਾਂ ਉਹ ਜਿੱਦਾਂ ਗੋਪੀ ਨਾਲ ਇੰਨੀ ਬਣੀ ਸੀਗੀ ਤਾਂ ਉਹਦੇ ਨਾਲ ਝੱਟ ਪਤਾ ਨਹੀਂ ਕਿਹੜੀ ਗੱਲੋਂ ਵਿਗੜ ਗਈ, ਤਾਂ ਹੁਣ ਦੇਖੀ ਇਹਦੇ ਨਾਲ ਵੀ ਪਤਾ ਨਹੀਂ ਲੱਗਣਾ ਕਿੱਦਣ ਇਹ ਗੁੱਸੇ ਹੋ ਗਏ ਤੇ ਕਿੱਦਣ ਇਹ ਹੁਣ ਮਾਸੀ ਮਾਸੀ ਕਰਦਾ। ਹੁਣ ਸਾਰਾ ਟੱਬਰ ਹੀ ਉਹਨਾਂ ਦੇ ਜਾ ਜਾ ਕੇ ਖਾਂਦੇ ਆ, ਕਦੇ ਇਹ ਚੱਲ ਜਾਂਦੇ ਤੇ ਕਦੇ ਉਹ ਆ ਜਾਂਦੇ ਆ, ਹੈ ਨਾ। ਤੇ ਆਹ ਥੰਮ ਜਿੱਦਾਂ ਦਾ ਥੰਬਨੇਲ ਲਾਇਆ, ਤੁ ਵੀਡੀਓ ਤੁਸੀਂ ਚੈੱਕ ਚੈੱਕ ਕਰਿਓ, ਮੈਨੂੰ ਦੱਸਿਓ ਵੀ ਉਹ ਐਨ ਸਾਰਾ ਸੇਮ ਹੀ ਸੀਗਾ, ਹੈ ਨਾ। ਵੀ ਥੰਬਨੇਲ ਲਾ ਕੇ ਝੂਠਾ ਤੂੰ ਵੀ ਆ ਵਿਊ, ਇੱਦਾਂ ਵਿਊ ਖਾਂਦਾ ਆ ਇਹ, ਹੈ ਨਾ। ਇਹਨੂੰ ਸਾਰਾ ਹੀ ਪਤਾ ਕੰਜਰ ਪੋਹ ਦਾ, ਹੈ ਨਾ, ਕਿੱਦਾਂ ਵੀ ਕਿਹਨੇ ਕਿੱਦਾਂ ਆਉਣਾ, ਕਿੱਦਾਂ ਨਹੀਂ। ਉਹ ਸਹੀ ਉਹ ਭਾਜੀ ਚੁਰਾਸੀ ਵਾਲਾ ਭਾਜੀ ਇਹਨੂੰ ਗਾਲਾਂ ਕੱਢਦਾ ਆ। ਇਹ ਸੱਚੀ ਦਗੜ ਦੱਲਾ ਆ, ਇਹ ਕੰਜਰ ਆ, ਹੈ ਨਾ। ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਗੰਦ ਪਾਇਆ ਸੀ। ਹੁਣ ਜਿਹੜੇ ਲੋਕੀ ਮਗਰ, ਜਿਹੜੇ ਬਲੌਗਰ ਆ ਨਾ ਛੋਟੇ, ਉਹ ਇਹਨਾਂ ਮਗਰ ਲੱਗਦੇ।
ਕਿੱਥੇ ਆ, ਕਿੱਥੇ ਆ? ਉਹ ਤੇਰੀ ਭਲੀ ਹੋ ਜੇ। ਇਸ।
ਭੁੱਲ ਗਿਆ ਚੇਤਾ ਚੇਤਾ ਭੁੱਲ ਗਿਆ। ਕੀ ਕਰਦੇ? ਚੇਤਾ ਭੁੱਲ ਗਿਆ ਬਸ। ਬੰਦੇ ਜ਼ਿਆਦਾ ਆ ਗਏ ਨਾ ਤਾਂ ਚੇਤਾ ਭੁੱਲ ਗਿਆ।
ਹਟ ਗਿਆ, ਇੱਕ ਵਾਰੀ ਵਧੀਆ ਕਰ ਗਿਆ।
ਹਾਂ, ਸੁਣਾ, ਠੀਕ ਠਾਕ
ਹੈਂ?
ਬੱਦਲ ਹੋਇਆ ਮੈਂ ਬਾਹਰ।
ਬਾਹਰ ਬੱਦਲ।
ਮੈਂ ਉਹ ਤੇ ਬਿਜਲੀ ਦਾ ਪੁੱਤਰ ਮਾਹੌਲ ਕੋਲ ਜਾਈ।
ਹਾਂ, ਇਹ ਟੀਚਰ ਡੈਡੀ ਨੂੰ ਦੀ ਪੂਰੀ ਪੱਗ ਬੱਧੀ ਨਾ ਡੈਡੀ। ਕੋਈ ਨਹੀਂ ਉੱਡਣੀ ਡੰਮੀ, ਕੋਈ ਨਹੀਂ ਹੁੰਦਾ।
ਜਾਣਾ ਮੰਮੀ ਦੁਕਾਨ ਤੇ।
ਮੈਂ ਮੂੰਹ ਮੂੰਹ ਤੇ ਲਈ ਜਾਂਦਾ ਟੋਪੀ। ਟੈਕਨੋਲੋਜੀ ਦੁਕਾਨ ਬੰਦ ਕਰਨ ਚੱਲੇ ਆ, ਬਾਰਿਸ਼ ਬੜੀ ਆ ਗਈ।
ਇੱਕ ਤਾਂ ਕਿਰਨਾ ਕਪੂਰ ਹੈ ਨਾ, ਹਰ ਦੂਜੇ ਦਿਨ ਇੱਥੇ ਰਹਿੰਦੀ ਹੈ, ਜਦੋਂ ਦੇਖੋ ਆ ਜਾਂਦੀ ਹੈ। ਉੱਧਰੋਂ ਘਰ ਵਾਲੇ ਦੇ ਮਾਂ ਪਿਓ ਛਡਾਏ ਹੋਏ ਆ, ਉਹਦੀ ਮਾਂ ਵਿਚਾਰੀ ਉਹ ਅੱਡ ਰਹਿੰਦੇ ਆ, ਇਹ ਆਰਾਮ ਨਾਲ ਬੀਆਬਾਨ ਦੇ ਵਿੱਚ ਉਹਨੂੰ ਘਰ ਲੈ ਕੇ ਦਿੱਤਾ ਆ, ਉੱਥੇ ਅੱਡ ਰੱਖਿਆ ਹੈ, ਹੈ ਨਾ। ਪਹਿਲਾਂ ਜਾਂਦੀ ਨੇ ਇਹੀ ਕੰਮ ਹੈ, ਜਿੰਨੀ ਨਿੱਕੀ ਉਨੀ ਤਿੱਖੀ ਆ, ਹੈ ਨਾ। ਇਹਨੂੰ ਭਲੀ ਮਾਨਸ ਨਾ ਸਮਝੋ, ਇਹ ਮੀਸਣੀ ਆ, ਮਿੰਨੀ ਮੀਸਣੀ, ਹੈ ਨਾ। ਅਤੇ ਉਹ ਦੇਖ ਲਾ ਵੀ ਉਹ ਮੁੰਡਾ ਆਇਆ, ਉਹ ਵੀ ਉੱਦਾਂ ਦਾ ਹੀ, ਹੈ ਨਾ। ਸਾਡਾ ਕੋਈ ਭੈਣ ਭਰਾ ਆਵੇ, ਕੋਈ ਪਿੰਡ 'ਚੋਂ ਵੀ ਆਪਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਵੇ, ਆਪਣਾ ਘਰ ਵਾਲਾ ਨਾਲ ਬੈਠਾ ਹੋਵੇ, ਆਪਾਂ ਉਹਨੂੰ ਇੱਦਾਂ ਹੱਥ ਮਿਲਾਵਾਂਗੇ, ਹੈ ਨਾ? ਜਾਂ ਆਪਣੇ ਭੈਣ ਭਰਾ ਜੱਫੀ ਪਾ ਕੇ ਮਿਲਦੇ ਆ ਤੇ ਨਹੀਂ ਤੇ ਦੂਰੋਂ ਸਤਿ ਸ਼੍ਰੀ ਅਕਾਲ ਕਰ ਦੇਣੀ, ਕਹਿਣਾ ਹੱਥ ਜੋੜ ਕੇ ਕਹਿਣਾ ਸਤਿ ਸ਼੍ਰੀ ਅਕਾਲ। ਅਤੇ ਇੱਦਾਂ ਕੌਣ ਮਿਲਦਾ ਹੁੰਦਾ ਆ? ਹੈਂਡਸ਼ੇਕ ਕੌਣ ਕਰਦਾ ਹੁੰਦਾ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕੀ ਚੱਲ ਰਿਹਾ ਆ। ਹੁਣ ਬੜਾ ਮੋਡਰਨ ਹੋਇਆ ਆ ਜ਼ਮਾਨਾ ਅੱਜ ਕੱਲ੍ਹ ਦਾ ਇੱਥੇ, ਹੈਂ। ਉਹ ਨਲੀ ਪੂੰਝਣ ਦਾ ਇਹਨੂੰ ਪਤਾ ਨਹੀਂ ਸੀ, ਤਾਂ ਹੁਣ ਦੇਖੋ ਜੀਨਾਂ ਪਾ ਪਾ ਕੇ ਆਉਂਦੀ ਅਗਲੀ, ਹੈ ਨਾ, ਸਿੰਡਲ ਜੀ। ਉਹ ਤਾਂ ਜਿੱਦਾਂ ਚਾਹੁੰਦੀ ਆ ਵੀ ਸੰਦੀਪ ਆਵੇ ਨਾ ਤਾਂ ਮੈਂ ਆਈ ਰਵਾਂ ਇੱਥੇ।
ਠੀਕ ਹੈ, ਆ ਜੀ, ਠੀਕ ਹੈ, ਆ ਜੀ, ਠੀਕ ਹੈ। ਇੱਦਾਂ ਦੇ ਵੇਖੀ ਜਾਏ ਤੁਸੀਂ, ਠੀਕ ਹੈ। ਜਿਹਨੇ ਕਿਸੇ ਨੇ ਲੈਣਾ ਹੋਵੇ ਤੇ ਵੇਖ ਲਿਓ, ਲੈ ਲਿਓ। ਨੰਬਰ ਆਈਡੀ ਮੈਂ ਮੈਂਸ਼ਨ ਕਰ ਦੂੰਗਾ ਇਹਨਾਂ ਦੀ। ਆ ਗਿਆ ਭੁੰਜੇ ਡਿੱਗ ਪਿਆ ਲੱਗਦਾ। ਠੀਕ ਹੈ, ਵੇਖੀ ਜਾਓ ਸਾਰੇ ਜਣੇ ਗਾ।
ਓਹੋ, ਤੈਨੂੰ ਕੀ ਗੱਲ ਹੋ ਗਈ ਸ਼ੇਰਾ? ਉੱਥੇ ਜਰਾ ਤੇ ਫੇਰ ਜਲਵਾ ਦਿਖਾ ਆਪਣਾ, ਠੀਕ ਹੈ। ਟੌਪ ਬੜੇ ਸਾਰੇ ਫ੍ਰੀ ਸਾਈਜ਼ ਆ, ਠੀਕ ਹੈ। ਫ੍ਰੀ ਸਾਈਜ਼ ਵੀ,
ਐਲ ਸਾਈਜ਼ ਵਿੱਚ, ਫ੍ਰੀ ਸਾਈਜ਼ ਵਿੱਚ, ਐਲ ਸਾਈਜ਼ ਆ, ਇਦਾਂ ਆ ਕੁਛ। ਮੈਨੂੰ ਤਾਂ ਚਲੋ ਜਿੰਨੀ ਕੁ ਨੌਲੇਜ ਆ ਉਹਨਾਂ ਕੁ ਦੱਸੀ ਜਾਂਦਾ ਮੈਂ। ਆ ਵੀ ਭੁੰਜੇ ਡਿੱਗ ਪਿਆ ਯਾਰ, ਚਲੋ ਕੋਈ ਗੱਲ ਨਹੀਂ, ਡਿੱਗ ਪੈਂਦਾ ਬੰਦਾ, ਬਸ ਠੀਕ ਆ।
ਉੱਪਰ ਵੀ ਲਿਖਿਆ ਲੌਂਗ ਆ, ਉੱਪਰ ਉੱਪਰ ਜਿਹੜੇ
ਲੌਂਗ ਲੱਗੇ ਹੋਏ ਆ।
ਦੇਖ ਲਓ, ਉਹ ਮੈਨੂੰ ਨਾ ਕਦੇ ਵੀ ਇਹਦਾ ਜੀਜਾ ਇੱਦਾਂ ਜਦੋਂ ਇਹਦੇ ਨਾਲ ਮਿਲਦਾ ਆ ਹੈ ਨਾ, ਦੀਪ ਮਥਾੜੂ ਨਾਲ, ਤਾਂ ਮੈਨੂੰ ਕਦੇ ਉਹ ਹੈਪੀ ਜਿਹਾ ਨਹੀਂ ਲੱਗਦਾ। ਉਹਦਾ ਮੂੰਹ ਇੱਦਾਂ ਹੁੰਦਾ ਹੈ ਵੀ ਜਿੱਦਾਂ ਮਜਬੂਰੀ ਦੇ ਨਾਲ ਹੈ ਨਾ, ਵੀ ਮਜਬੂਰੀ ਹੁੰਦੀ ਆ ਵੀ ਆਪਾਂ ਹਾਂ ਵੀ ਇਸ ਬੰਦੇ ਨੂੰ ਬੁਲਾਉਣਾ ਹੀ ਪੈਣਾ ਹੈ, ਨਹੀਂ ਸਰਦਾ। ਉਹ ਇੱਦਾਂ ਕਰਦਾ ਹੁੰਦਾ ਹੈ, ਇੱਦਾਂ ਬੁਲਾਉਂਦਾ ਹੁੰਦਾ ਹੈ, ਹੈਲੋ ਹਾਏ। ਘਰੇ ਤਾਂ ਉਹ ਬੜੇ ਬੜਾ ਮੀਆਂ ਬੀਬੀ ਆਪਸ 'ਚ ਖੁਸ਼ ਹੁੰਦੇ ਆ, ਅਤੇ ਇਹਨਾਂ ਦੇ ਕੋਲ ਜਦੋਂ ਆ ਜਾਂਦਾ, ਜਿੱਦਾਂ ਇਹ ਸੁੱਡਲ ਨਹੀਂ ਸੰਦੀਪ ਸੁੱਡਲ ਆ, ਉਹ ਜਦੋਂ ਇਹਨਾਂ ਦੇ ਘਰੇ ਹੁੰਦੀ ਆ ਅਤੇ ਉਹ ਇੱਦਾਂ ਮੂੰਹ ਫੁੱਲਿਆ ਹੁੰਦਾ। ਉਹ ਇਹਨਾਂ ਦੇ ਜਵਾਈ ਦਾ ਵੀ ਉਹੀ ਹਾਲ ਆ, ਦੋਨਾਂ ਦਾ ਹੀ ਇਹ ਹਾਲ ਆ। ਪਤਾ ਨਹੀਂ ਇਹਨਾਂ ਦੇ ਵਿੱਚ ਹੀ ਕੋਈ ਘਾਟ ਆ, ਪਤਾ ਨਹੀਂ ਇਹਨਾਂ ਦੇ ਘਰ 'ਚ ਕੁਛ ਆ ਹੈਂ। ਅਤੇ ਹੁਣ ਆਪਦੇ ਜੀਜੇ ਦੇ ਨਾਲ ਗਿਆ ਉੱਥੇ ਉਹਦੀ ਦੁਕਾਨ ਦੀ ਮਸ਼ਹੂਰੀ ਕਰਨ। ਦੇਖ ਲਓ, ਮੈਂ ਤਾਂ ਕਦੇ ਉਹਨਾਂ ਨੂੰ ਦੁਕਾਨ 'ਤੇ ਦੇਖਿਆ ਨਹੀਂ ਹੈਗਾ ਵੀ ਉਹ ਇੱਕ ਟਾਈਮ ਬੰਦਾ ਦੁਕਾਨ 'ਚ, ਜੇ ਹੁਣ ਦੁਕਾਨ ਪਾਈ ਆ, ਆਪਾਂ ਡੇਲੀ ਉੱਥੇ ਜਾ ਕੇ ਆਪਦੀ ਦੁਕਾਨ 'ਤੇ ਬੈਠਾਂਗੇ ਤਾਂ ਹੀ ਸੇਲ ਹੋਊਗੀ, ਹੈ ਨਾ। ਇੱਦਾਂ ਤਾਂ ਸੇਲ ਹੋ ਹੀ ਨਹੀਂ ਜਾਊਗੀ ਵੀ ਅਸੀਂ ਜਿੱਦਣ ਮਰਜ਼ੀ ਉੱਠ ਕੇ ਚਲੇ ਗਏ ਤਾਂ ਚਲੋ ਜੀ ਅੱਜ ਗਾਹਕ ਆ ਜਾਣੇ ਆ। ਉਹ ਬੈਠਣਾ ਪੈਂਦਾ ਹੁੰਦਾ ਹੈ ਕੰਮ ਲਈ ਆਪਣੇ ਲਈ।
ਕਿੰਨਾ ਹੱਸਦਾ ਈ, ਸਹੀ ਗੱਲ। ਮੈਂ ਪਹਿਲਾਂ ਜਾਂਦਾ ਆ ਕਿੰਨਾ ਸੋਹਣਾ ਕਰਦਾ। ਕੋਈ ਨਹੀਂ। ਲੈ ਵੀ ਕਰਤਾ ਠੰਡਾ ਜਿਹੜਾ ਚੀਕਾਂ ਮਾਰਦਾ ਪੰਜਾਬ ਦੇ ਖਿਲਾਫ ਹੈ। ਆਈ ਜਾਂਦਾ ਹੁਣ ਹੌਲਿਆ ਕਰਤਾ ਸ਼ੇਰ ਨੇ।
ਹੈ ਕੰਜਰ ਉੱਦਾਂ ਉਹ ਮੈਚ ਨੂੰ ਕਹੀ ਜਾਂਦਾ ਮੈਚ ਹਾਰ ਗਏ ਤਾਂ ਤਾਂ ਕਰਕੇ ਬੁੜਾ ਉਹ ਥੰਬਨੇਲ ਦੇ ਵਿੱਚ ਬੁੜਾ ਲੰਮਾ ਪਿਆ ਆ ਅਤੇ ਕਹਿੰਦਾ ਸੀ ਬਹੁਤ ਮਾੜਾ ਹੋਇਆ, ਇੱਦਾਂ ਸੋਚਿਆ ਨਹੀਂ ਸੀ। ਹਾਏ ਹਾਏ, ਤੇਰਾ ਬਹਿ ਜਾ, ਤੇਰਾ ਬੇੜਾ ਤੇਰਾ ਇੱਦਾਂ ਦੇ ਦਾ ਹਰਾਮ ਦਿਆ। ਦੱਸੋ, ਆ ਆ ਸੀਗਾ ਇਹ ਥੰਬਨੇਲ ਹੈ ਨਾ, ਅਤੇ ਦੇਖਣ ਮੈਚ ਦਿਆ ਇਹ ਸਾਰਾ ਟੱਬਰ ਘਰੇ ਹੈਂ। ਘੰਟਾ ਘੰਟਾ ਨਿਆਣੇ 'ਤੇ ਕੈਮਰਾ ਰੱਖੀ ਰੱਖਦੇ ਆ, ਕਿ ਨਿਆਣੇ ਨੂੰ ਕੰਟੈਂਟ ਬਣਾ ਦਿੰਦੇ ਆ। ਚੱਲ ਨਿਆਣੇ ਨੂੰ ਅਸੀਂ ਨਹੀਂ ਕੁਛ ਕਹਿੰਦੇ ਹੈਗੇ, ਰੱਬ ਉਹਨਾਂ ਦੀ ਲੰਮੀ ਉਮਰਾਂ ਕਰੇ, ਅਤੇ ਪਰ ਆਹ ਤਾਂ ਨਹੀਂ ਚੱਜ ਕਰੋ ਤੁਸੀਂ ਜਿਹੜਾ ਚੱਜ ਕਰਦੇ ਆ ਲਿਖ ਕੇ ਕੁਛ ਹੋਰ ਤਾਂ ਹੁੰਦਾ ਕੁਛ ਹੋਰ ਆ ਵਿੱਚ। ਸੋ ਗਾਇਜ਼, ਇਹਨਾਂ ਨੇ ਨਹੀਂ ਸੁਧਰਨਾ ਅਤੇ ਘਰ ਇਹਦਾ ਟੁੱਟ ਗਿਆ ਆ, ਦੇਖ ਲਓ ਹੈ ਨਾ।
ਵੀ ਉਹ ਹੈ ਨਹੀਂ, ਉਹਨੇ ਨਹੀਂ ਆਉਣਾ ਆਉਣਾ ਹੈਗਾ। ਉਹ ਪੇਕੇ ਆਪਦੇ ਬਹੁਤ ਵਧੀਆ ਰਹਿੰਦੀ, ਮੌਜਾਂ ਕਰਦੀ, ਖੁਸ਼ ਹੈਪੀ ਆ, ਸਾਰਾ ਕੁਛ ਖੁਸ਼ ਬਾਠ ਆ। ਅਤੇ ਇਹ ਦੇਖੀ ਜਾਵੇ, ਇੱਥੇ ਵਜਾਵੇ ਟੱਲ। ਆਹੋ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੇਰੇ ਤੋਂ ਵੀ ਗਲਤ ਨਿਕਲ ਚੱਲੇ, ਸਬਸਕ੍ਰਾਈਬ ਕਰ ਲਿਓ ਅਤੇ ਸਤਿ ਸ਼੍ਰੀ ਅਕਾਲ।